ਹਾਂਜੀ, ਅੱਜ ਆਪਾਂ ਬਣਾਵਾਂਗੇ ਬਹੁਤ ਹੀ ਵਧੀਆ ਟੇਸਟੀ ਤੇ ਮਹਿੰਗੀ ਮਠਿਆਈ। ਉਹਦੇ ਵਾਸਤੇ ਦੇਖੋ, ਆਪਾਂ ਨੇ ਬਹੁਤ ਸਾਰੀਆਂ ਗਾਜਰਾਂ ਲੈਤੀਆਂ ਨੇ। ਇਹਨਾਂ ਨੂੰ ਹੁਣ ਆਪਾਂ ਅੱਗ ਮਚਾ ਕੇ ਭੁੱਜਣ ਵਾਸਤੇ ਰੱਖ ਰਹੇ ਹਾਂ। ਇਹਨਾਂ ਨੂੰ ਘੱਟੋ ਘੱਟ ਡੇਢ ਦੋ ਘੰਟੇ ਲੱਗਣਗੇ ਭੁੱਜਣ ਲਈ।
ਹਾਂਜੀ, ਜਿਹੜੀਆਂ ਆਪਾਂ ਨੇ ਸਵੇਰੇ ਤੁਹਾਨੂੰ ਦਿਖਾਈਆਂ ਸੀ ਵੀ ਗਾਜਰਾਂ ਹਨਾ ਕਿੰਨੀਆਂ ਪਾਈਆਂ ਸੀ, ਦੇਖੋ ਉਹ ਭੁੱਜ ਕੇ ਇੰਨੀਆਂ ਕੁ ਹੋ ਚੁੱਕੀਆਂ ਨੇ। ਹੁਣ ਆਪਾਂ ਇਹਦੇ ਵਿੱਚ ਪਾ ਦਾਂਗੇ ਤਕਰੀਬਨ ਦੇਖੋ ਡੇਢ ਕਿਲੋ ਦੇ ਤਕਰੀਬਨ ਚੀਨੀ ਆ ਆਪਣੇ ਕੋਲੇ, ਦੋ ਢਾਈ ਕਿਲੋ ਹਨਾ ਖੋਆ ਹੈਗਾ। ਹੁਣ ਆਪਾਂ ਇਹਨੂੰ ਵਿੱਚ ਮਿਕਸ ਕਰ ਦਾਂਗੇ, ਕਿਉਂਕਿ ਇਹਦਾ ਪਾਣੀ ਬਿਲਕੁਲ ਹਨਾ ਆਪਣੇ ਮਚਾ ਲੈਣਾ। ਇਹ ਬਿਲਕੁਲ ਜਿੱਦਾਂ ਆਪਾਂ ਹਲਵਾਈ ਤੋਂ ਲੈ ਕੇ ਆਉਣੇ ਆ ਹਨਾ, ਕਿੰਨਾ ਮਹਿੰਗਾ ਮਿਲਦਾ, ਉਹਦੇ ਵਿੱਚ ਕੈਮੀਕਲ ਕਲਰ, ਫੂਡ ਕਲਰ ਪਾਏ ਹੁੰਦੇ ਆ ਨਾ। ਇਹਦੇ ਵਿੱਚ ਆਪਾਂ ਕੋਈ ਫੁੱਲ ਫੂਡ ਕਲਰ ਐਡ ਨਹੀਂ ਕਰਦੇ। ਦੇਖਿਓ ਤੁਸੀਂ ਇਹ ਕਿੰਨਾ ਵਧੀਆ ਬਣੇਗਾ, ਬਿਲਕੁਲ ਉਦਾਂ ਹੀ ਬਣੇਗਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਿਆ ਕਰੋ। ਪਹਿਲਾਂ ਆਪਾਂ ਇਹਨੂੰ ਚੰਗੀ ਤਰ੍ਹਾਂ ਭੁੰਨ ਲਾਂਗੇ, ਸਾਰਾ ਪਾਣੀ ਹੈ ਜਿਹੜਾ ਇਹਦਾ ਮਚਾ ਲਾਂਗੇ। ਦੇਖੋ ਚੀਨੀ ਪਾਉਣ ਨਾਲ ਇਹਨੇ ਥੋੜਾ ਹੋਰ ਪਾਣੀ ਛੱਡਤਾ।
ਹਾਂਜੀ, ਦੇਖੋ ਸਾਡਾ ਗਾਜਰ ਪਾਕ ਤਿਆਰ ਹੈਗਾ। ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਜ਼ਰੂਰ ਕਰਨਾ। ਹੁਣ ਆਪਾਂ ਇਹਨੂੰ ਸੈੱਟ ਕਰ ਲਾਂਗੇ।